ਇਹ ਸਿਰਫ ਦੋ ਰੁਪਈਏ ਆਏ ਆ, ਜਦ ਕਿ ਸਰਕਾਰ ਕਹਿੰਦੀ ਹੈ ਵੀ ਦੋ ਲੱਖ ਰੁਪਈਆ ਕਰਜ਼ਾ ਮਾਫ ਕੀਤਾ ਜਾ ਰਿਹਾ। ਕੋਝਾ ਮਜ਼ਾਕ ਹੈ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਸਰਕਾਰ ਦਾ ਵੱਡਾ ਧਮਾਕਾ, ਰੂਪਨਗਰ 'ਚ ਕਿਸਾਨਾਂ ਨੂੰ ਦਿੱਤੀ ਰਾਹਤ, ਦੋ ਲੱਖ ਚਾਲੀ ਹਜ਼ਾਰ ਰੁਪਏ ਕਰਜ਼ੇ ਚੋਂ ਕੀਤੇ ਦੋ ਰੁਪਏ ਮੁਆਫ। ਸੁਣ ਕੇ ਤੁਹਾਨੂੰ ਇੱਕ ਵਾਰ ਝਟਕਾ ਤਾਂ ਜ਼ਰੂਰ ਲੱਗਿਆ ਹੋਵੇਗਾ, ਪਰ Congress ਨੇ ਕਿਸਾਨਾਂ ਨੂੰ ਰਾਹਤ ਦੇਣ ਦਾ ਪੱਕਾ ਮਨ ਬਣਾ ਲਿਆ, ਉਹ ਵੀ ਅਜਿਹਾ ਜਿਸ ਨੂੰ ਸੁਣ ਕੇ ਖੁਦਕੁਸ਼ੀਆਂ ਕਰ ਚੁੱਕੇ ਮਰਹੂਮ ਕਿਸਾਨ ਵੀ ਦੁਬਾਰਾ ਖੁਦਕੁਸ਼ੀ ਕਰਨ ਦੀ ਸੋਚਣਗੇ। ਮਾਮਲਾ ਰੂਪਨਗਰ ਦੇ ਪਿੰਡ ਚੱਕਲਾਂ ਦਾ ਹੈ, ਜਿੱਥੋਂ ਦੇ ਕਿਸਾਨ ਨਗਿੰਦਰ ਸਿੰਘ ਦਾ ਸਰਕਾਰ ਨੇ ਮਹਿਜ਼ ਦੋ ਰੁਪਏ ਕਰਜ਼ ਮੁਆਫ ਕਰ ਦਿੱਤਾ। ਪੀੜਤ ਕਿਸਾਨ ਮੁਤਾਬਿਕ ਉਸਨੇ Gramin Bank ਤੋਂ ਦੋ ਲੱਖ ਚਾਲੀ ਹਜ਼ਾਰ ਰੁਪਏ ਦਾ ਕਰਜ਼ਾ ਲਿਆ ਸੀ, ਪਰ ਮੁਆਫ ਸਿਰਫ ਦੋ ਰੁਪਏ ਹੋਏ ਨੇ। ਕੈਪਟਨ ਸਰਕਾਰ ਵੱਲੋਂ ਏਡੀ ਰਾਹਤ ਪਾਉਣ ਤੋਂ ਬਾਅਦ ਕਿਸਾਨ ਸੋਚ ਰਿਹਾ ਕਿ ਉਹ ਇਸ ਤੇ ਹੱਸੇ ਜਾਂ ਫਿਰ ਰੋਵੇ, ਤੇ ਜਨਾਬ ਨਗਿੰਦਰ ਸਿੰਘ ਉਦੋਂ ਦੇ ਹੀ ਭੰਬਲ ਭੂਸੇ 'ਚ ਪਏ ਹੋਏ ਨੇ।
ਕਰਜ਼ਾ ਸਿਰਫ ਸਾਡਾ ਦੋ ਰੁਪਈਏ ਹੋਇਆ।
ਦੋ ਰੁਪਏ?
ਹਾਂਜੀ।
ਕਿੰਨੀ ਜ਼ਮੀਨ ਹੈ ਤੁਹਾਡੇ ਕੋਲ?
ਸਾਡੇ ਕੋਲ ਸਿਰਫ ਮੇਰੀ ਘਰ ਵਾਲੀ ਦੇ ਨਾਮ ਚਾਰ ਕਨਾਲਾਂ ਸੀ, ਉਹਦੇ ਲੱਤਾ ਹੋਇਆ ਸੀ।
ਹੂੰ ਦੋ ਰੁਪਏ, ਸਿਰਫ ਦੋ ਰੁਪਏ ਮਾਫ।
ਉਹ ਦੋ ਲੱਖ ਚਾਲੀ ਹਜ਼ਾਰ ਦਾ ਲਿਆ ਸੀ।
ਕਿੰਨਾ ਕਰਜ਼ਾ ਸੀਗਾ ਤੁਹਾਡੇ ਤੇ? ਹੂੰ ਮਾਫੀ ਦੋ ਰੁਪਏ ਹੋਈ ਹੈ।
ਸਿਰਫ ਦੋ ਰੁਪਈਏ ਆਏ।
ਇਸ ਸੰਬੰਧੀ ਤੁਸੀਂ ਸੰਬੰਧਿਤ ਮੈਨੇਜਰ, ਸਰਕਾਰ ਦੇ ਕਿਸੇ ਨੁਮਾਇੰਦੇ ਨਾਲ ਗੱਲਬਾਤ ਕੀਤੀ ਹੈ?
ਇਹ ਦਸ ਬਾਰਾਂ ਦੋ ਹਜ਼ਾਰ ਅਠਾਰਾਂ ਨੂੰ ਸਾਡਾ ਦੋ ਰੁਪਈਏ ਮਾਫੀ ਦੇ ਦਾਨ ਆਏ। ਉਸ ਤੋਂ ਬਾਅਦ ਅਸੀਂ ਬੈਂਕ ਵਾਲਿਆਂ ਨਾਲ ਵੀ ਗੱਲ ਕੀਤੀ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਐਸ ਡੀ ਐਮ ਸਾਹਿਬ ਦੇ ਗਏ, ਐਪਲੀਕੇਸ਼ਨ ਦਿੱਤੀ ਵੀ ਇਹ ਸਾਡੇ ਦੋ ਰੁਪਈਏ ਆਏ ਆ, ਸਰਕਾਰ ਵੱਲੋਂ ਦੋ ਲੱਖ ਰੁਪਈਆ ਕਿਹਾ ਜਾ ਰਿਹਾ।
ਹੂੰ ਹੂੰ
ਕੋਈ ਸਾਨੂੰ ਕਿਸੇ ਨੇ ਅਧਿਕਾਰੀ ਨੇ ਨਹੀਂ ਇਸ ਗੱਲ ਬਾਰੇ ਦੱਸਿਆ ਵੀ ਇਹ ਕਿੱਥੋਂ ਹੋਣੇ ਆ। ਸਾਨੂੰ ਤਿੰਨ ਮਹੀਨੇ ਹੋ ਗਏ। ਇਹੀ ਗੱਲ ਅਸੀਂ ਅੱਜ ਤੁਹਾਨੂੰ ਦੱਸ ਰਹੇ ਹਾਂ ਵੀ ਸਾਡਾ ਕੋਈ ਕਿਸੇ ਨੇ ਸੁਣਵਾਈ ਨਹੀਂ ਕਰੀ।
ਹੂੰ
ਇਹ ਸਿਰਫ ਦੋ ਰੁਪਈਏ ਆਏ ਆ, ਜਦ ਕਿ ਸਰਕਾਰ ਕਹਿੰਦੀ ਹੈ ਵੀ ਦੋ ਲੱਖ ਰੁਪਈਆ ਕਰਜ਼ਾ ਮਾਫ ਕੀਤਾ ਜਾ ਰਿਹਾ ਕਿਸਾਨਾਂ ਦਾ। ਇਸ ਗੱਲ ਕਰਕੇ ਮੈਂ ਦੱਸਣਾ ਚਾਹੁੰਦਾ ਵੀ ਕਿਸਾਨਾਂ ਨਾਲ ਮਜ਼ਾਕ ਕੀਤਾ ਜਾ ਰਿਹਾ, ਕੋਝਾ ਮਜ਼ਾਕ ਹੈ। ਕਿਸਾਨ ਨੂੰ ਸਿਰਫ ਇਹ ਟਾਲ ਮਟੋਲ ਗੱਲਾਂ ਕਰਕੇ ਮਹਿਕਮੇ ਵਾਲੇ ਵੀ ਮੋੜ ਦਿੰਦੇ ਆ। ਕੋਈ ਇਹ ਨਹੀਂ ਦੱਸਿਆ ਜਾ ਰਿਹਾ ਵੀ ਕਿਸ ਇਹ ਕਿੱਥੋਂ ਮਾਫ ਹੋਇਆ, ਵੀ ਕਿੱਥੇ ਜਾਈਏ। ਸਿਰਫ ਇਹੀ ਗੱਲ ਕਹਿ ਦਿੰਦੇ ਆ ਵੀ ਇਹ ਸਿਰਫ ਤੁਹਾਡੇ ਦੋ ਰੁਪਈਏ ਆਏ ਆ, ਅਸੀਂ ਤਾਂ ਉਹ ਸਾਨੂੰ ਬੈਂਕ ਵਾਲੇ ਵੀ ਤੁਹਾਡੇ ਮਾਫ ਹੋਏ।
ਉਧਰ ਆਮ ਆਦਮੀ ਪਾਰਟੀ ਦੇ ਚਮਕੌਰ ਸਾਹਿਬ ਤੋਂ ਹਲਕਾ ਇੰਚਾਰਜ ਡਾਕਟਰ ਚਰਨਜੀਤ ਸਿੰਘ ਨੇ ਪੀੜਤ ਕਿਸਾਨ ਦਾ ਹਵਾਲਾ ਦਿੰਦਿਆਂ ਪੰਜਾਬ ਦੀ ਕੈਪਟਨ ਸਰਕਾਰ ਤੇ ਵਾਅਦਿਆਂ ਤੋਂ ਮੁਕਰਨ ਦੇ ਦੋਸ਼ ਲਾਏ ਨੇ।
ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ ਕਿ ਇਹ ਸਰਕਾਰ ਨੇ ਅੱਜ ਤੱਕ ਜਿੰਨੇ ਵੀ ਵਾਅਦੇ ਕੀਤੇ ਹੈ ਸਾਡੇ ਨਾਲ, ਪੰਜਾਬੀਆਂ ਨਾਲ, ਕਿਸਾਨਾਂ ਨਾਲ, ਨੌਜਵਾਨਾਂ ਨਾਲ ਇੱਕ ਵੀ ਵਾਅਦੇ ਤੇ ਪੂਰੇ ਨਹੀਂ ਉਤਰੀ। ਔਰ ਇਸ ਦੀ ਤਾਜ਼ਾ ਮਿਸਾਲ ਤੁਹਾਡੇ ਸਾਹਮਣੇ ਹੈ, ਸਾਡੇ ਹੀ ਹਲਕੇ ਦੇ ਇੱਕ ਪਿੰਡ ਚੱਕਲਾਂ 'ਚ, ਜਿੱਥੇ ਇੱਕ ਕਿਸਾਨ ਨਗਿੰਦਰ ਸਿੰਘ, ਜਿਸ ਦਾ ਕਿ ਦੋ ਲੱਖ ਦਾ ਕਰਜ਼ਾ ਸੀ, ਉਹਦਾ ਦੋ ਰੁਪਏ ਦਾ ਕਰਜ਼ਾ ਇਸ ਸਰਕਾਰ ਨੇ ਮਾਫ ਕੀਤਾ। ਇੱਕ ਬਹੁਤ ਵੱਡਾ ਮਜ਼ਾਕ ਕਿਸਾਨੀ ਨਾਲ ਕੀਤਾ। ਕਿਸਾਨ ਜੋ ਕਿ ਪਹਿਲਾਂ ਹੀ ਬਹੁਤ ਸਾਰੀਆਂ ਮੁਸੀਬਤਾਂ ਨਾਲ ਜੂਝ ਰਿਹਾ ਔਰ ਉਹਨਾਂ ਨਾਲ ਇੱਦਾਂ ਦਾ ਮਜ਼ਾਕ ਜਿਹੜਾ ਇਹ ਇਸ ਸਰਕਾਰ ਕਰ ਰਹੀ ਹੈ। ਸੋ ਸਾਥੀਓ, ਤੁਸੀਂ ਸਾਰੇ ਦੇਖ ਸਕਦੇ ਹੋ ਕਿ ਇਹ ਰਵਾਇਤੀ ਸਰਕਾਰਾਂ ਕਿਵੇਂ ਆਪਣੇ ਵਾਅਦਿਆਂ ਤੋਂ ਮੁੱਕਰਦੀਆਂ ਨੇ।
ਹਾਲਾਂਕਿ ਕਿਸਾਨ ਨਗਿੰਦਰ ਸਿੰਘ ਨਾਲ ਸਰਕਾਰ ਵੱਲੋਂ ਕੀਤੇ ਇਸ ਮਜ਼ਾਕ ਨੂੰ ਤਿੰਨ ਮਹੀਨੇ ਦਾ ਸਮਾਂ ਵੀ ਹੋ ਗਿਆ, ਪਰ ਪ੍ਰਸ਼ਾਸਨਿਕ ਅਧਿਕਾਰੀ ਹਾਲੇ ਵੀ ਇਸ ਸੰਬੰਧੀ ਸਿਰਫ ਬਣਦੀ ਕਾਰਵਾਈ ਦਾ ਭਰੋਸਾ ਹੀ ਦੇ ਰਹੇ ਨੇ।
ਭਾਈਚਾਰੇ ਵੱਲੋਂ ਮੇਰੇ ਹੁਣੇ ਧਿਆਨ ਵਿੱਚ ਲਿਆਂਦਾ ਗਿਆ ਕਿ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਕਰਜ਼ਾ ਮਾਫੀ ਕੀਤੀ ਗਈ ਹੈ, ਉਹਦੇ ਕਿਸਾਨ ਦਾ ਜਿਹੜਾ ਦੋ ਰੁਪਏ ਦਾ ਕਰਜ਼ਾ ਮਾਫ ਕੀਤਾ ਗਿਆ। ਉਹਦੇ ਬਾਰੇ ਜੋ ਮੇਰੇ ਕੋਲ ਐਪਲੀਕੇਸ਼ਨ ਆਏਗੀ, ਅਸੀਂ ਉਹਦੀ ਦੁਬਾਰਾ ਵੈਰੀਫਿਕੇਸ਼ਨ ਕਰਾਵਾਂਗੇ, ਤਾਂ ਜੋ ਪਤਾ ਲੱਗੇ ਵੀ ਉਹ ਗ- ਕਿਤੇ ਕਿਤੇ ਮਿਸਟੇਕ ਨਾਲ ਤਾਂ ਨਹੀਂ ਹੋਇਆ। ਤੇ ਉਹਦੀ ਵੈਰੀਫਿਕੇਸ਼ਨ ਕਰਾਉਣ ਉਪਰੰਤ ਹੀ ਉਹਦੇ ਬਾਰੇ ਪਤਾ ਚੱਲ ਸਕਦਾ।
ਹੋ ਸਕਦਾ ਹੈ ਕਿ ਦੋ ਰੁਪਏ ਕਰਜ਼ਾ ਮੁਆਫ ਕਰਨ ਪਿੱਛੇ ਕੋਈ ਤਕਨੀਕੀ ਊਣਤਾਈ ਆਈ ਹੋਵੇ, ਪਰ ਤਿੰਨ ਮਹੀਨੇ ਬੀਤ ਜਾਣ ਦੇ ਬਾਅਦ ਵੀ ਪੀੜਤ ਕਿਸਾਨ ਦੇ ਪੱਲੇ ਨਿਰਾਸ਼ਾ ਤੇ ਨਾਮੋਸ਼ੀ ਹੀ ਹੈ। ਇੱਕ ਤਾਂ ਪਹਿਲਾਂ ਮੰਦੀ ਅਤੇ ਕਰਜ਼ੇ ਦੀ ਮਾਰ ਤੇ ਉੱਪਰੋਂ ਸਰਕਾਰਾਂ ਦੀ ਕਿਸਾਨਾਂ ਦੀਆਂ ਖੁਦਕੁਸ਼ੀਆਂ ਤੇ ਸਿਆਸਤ। ਇੰਜ ਜਾਪਦਾ ਹੈ ਜਿਵੇਂ ਇਹ ਮੰਤਰੀ ਸੰਤਰੀ ਕਿਸਾਨਾਂ ਦਾ ਪੈਦਾ ਕੀਤਾ ਅੰਨ ਖਾਂਦੇ ਹੀ ਨਹੀਂ। ਸ਼ਾਇਦ ਇਸੇ ਲਈ ਨਾ ਇਹਨਾਂ ਨੂੰ ਮਰਦੇ ਕਿਸਾਨਾਂ ਨਾਲ ਕੋਈ ਫਰਕ ਪੈ ਰਿਹਾ ਅਤੇ ਨਾ ਹੀ ਮਰਦੀ ਕਿਸਾਨੀ ਲਈ। ਰੂਪਨਗਰ ਤੋਂ ਸੱਜਣ ਸੈਣੀ, Punjabi lok channel.